ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ Navdeep lifestyle ਚੈਨਲ ਤੇ ਸਵਾਗਤ ਹੈ। ਅਗਰ ਚੈਨਲ ਤੇ ਪਹਿਲੀ ਵਾਰੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇੱਥੇ ਬੱਚੇ ਆ ਗਏ ਸੀ ਪੇਪਰ ਦੇ ਕੇ ਦੁਪਹਿਰ ਨੂੰ, ਤੇ ਆਪਾਂ ਲੱਗੇ ਸੀਗੇ ਰੋਟੀ ਬਣਾਉਣ ਵਾਸਤੇ। ਕਦੇ ਖਾਂਦੇ ਨੇ, ਨਾਲ ਲੈ ਜਾਂਦੇ ਨੇ, ਕਦੇ ਨਹੀਂ ਖਾਂਦੇ ਹੈਗੇ। ਤੇ ਹੁਣ ਕਹਿੰਦੇ ਮੰਮਾ ਨਾਲੇ ਚਾਹ ਬਣਾਉਂਦੇ ਹਾਂ, ਨਾਲੇ ਰੋਟੀ ਬਣਾ ਦਿੰਦੇ ਹਾਂ ਇਹਨਾਂ ਨੂੰ।
ਜੀ, ਆਟਾ ਗੁੰਨ ਲਿਆ, ਹੁਣ ਚਾਹ ਧਰੀ ਹੈ। ਰੋਟੀ ਬਣਾ ਕੇ ਦਿੰਦੇ ਬੱਚਿਆਂ ਨੂੰ ਸਕੂਲ ਤੋਂ ਆ ਕੇ।
ਸਵੇਰੇ ਘਰੋਂ ਖਾ ਕੇ ਜਾਂਦੇ ਨੇ ਤੇ ਨਾਲ ਵੀ ਲੈ ਜਾਂਦੀਆਂ। ਸਾਢੇ ਕੁ ਗਿਆਰਾਂ, ਪੌਣੇ ਬਾਰਾਂ ਛੁੱਟੀ ਹੋ ਜਾਂਦੀ ਹੈ। ਆਉਂਦਿਆਂ ਘੰਟਾ ਕੁ ਲੱਗ ਜਾਂਦਾ ਬੱਸ 'ਤੇ। ਫਿਰ ਇੱਕ ਵਜੇ ਘਰ ਪਹੁੰਚਦੇ ਨੇ, ਉਹਨਾਂ ਨੂੰ ਭੁੱਖ ਲੱਗ ਜਾਂਦੀ। ਅੱਜ ਦੋ ਦਿਨ ਹੋ ਗਏ ਨਹੀਂ ਖਾ ਰਹੇ ਸੀ, ਮੈਂ ਬਣਾਈ ਨਹੀਂ ਸੀ। ਅੱਜ ਕਹਿੰਦੇ ਖਾਣੀ ਹੈ, ਆਪਾਂ ਬਣਾ ਲੈਂਦੇ। ਇਹ ਨਾਲ ਲੱਗੀ ਸੀ ਚਾਹ ਬਣਾਉਣ ਵਾਸਤੇ ਮੇਰੇ ਕਿਰਨ। ਅਸੀਂ ਦੋਨੇ ਭੈਣਾਂ ਕੋਈ ਵੀ ਕੰਮ ਕਰਦੀਆਂ ਆਪਸ 'ਚ ਲੜੀ ਜਾਂਦੀਆਂ।
ਲਓ ਜੀ, ਚਾਹ ਬਣਾ ਲਈ ਆਪਾਂ ਸ਼ਾਮ ਦੀ। ਸਬਜ਼ੀ ਬਣਾਉਂਦੇ ਹਾਂ ਆਲੂ ਬੈਂਗਣਾਂ ਦੀ।
ਮੰਮਾ, ਪੰਜ ਦੀ ਚੀਜ਼ ਦੱਸ ਦੀ।
ਹਾਂਜੀ। ਕਿਨੇ?
ਅਰੇ ਮੇਰੇ ਗੁੱਤਾਂ ਖੁੱਲੀਆਂ ਨੇ ਮੰਮਾ।
ਓਕੇ।
ਨਵੇਂ ਨਹੀਂ ਯਾਰ, ਅੱਜ ਅੱਛਾ।
ਲਓ ਜੀ, ਆਪਾਂ ਲੱਗੇ ਸੀ ਤੇ ਸਬਜ਼ੀ ਕੱਟਣ ਵਾਸਤੇ, ਤੇ ਮੈਂ ਕਿਹਾ ਚੱਲ ਜਲਦੀ ਕੱਟ ਲੈਂਦੇ ਹਾਂ ਸਬਜ਼ੀ, ਤੇ ਸਵੇਰੇ ਕੱਪੜੇ ਨਹੀਂ ਧੋਏ ਸੀ, ਤੇ ਸ਼ਾਮ ਨੂੰ ਆਪਾਂ ਮਸ਼ੀਨ ਲਾ ਲਾਂਗੇ, ਸਬਜ਼ੀ ਕੱਟ ਕੇ ਰੱਖ ਲਾਂਗੇ ਕੋਲ, ਆਟਾ ਗੁੰਨ ਕੇ, ਤੇ ਫਿਰ ਨਾਲੇ ਆਪਾਂ ਕੋਲ ਮਸ਼ੀਨ ਲਾ ਲਾਂਗੇ, ਨਾਲੇ ਰੋਟੀ ਸਬਜ਼ੀ ਬਣਾ ਲਾਂਗੇ।
ਸੁਮਨ ਇੰਦੌਰੀ ਫੁੱਲ ਐਪੀਸੋਡ।
ਜੀ ਵੈਸੇ ਸਵੇਰੇ ਕੱਪੜੇ ਕੁਪੜੇ ਧੋ ਲਓ ਤੇ ਦੁਪਹਿਰ ਨੂੰ ਬੰਦਾ ਤੈਅ ਲਾ ਕੇ ਫ੍ਰੀ ਟਾਈਮ ਰੱਖ ਲੈਂਦਾ ਤੇ ਵਿਹਲਾ ਹੋ ਜਾਂਦਾ। ਸ਼ਾਮ ਨੂੰ ਕੱਪੜੇ ਧੋਣੇ, ਫਿਰ ਰੋਟੀ ਦਾ ਵੀ ਹੋ ਜਾਂਦਾ।
ਆਹ ਦੇਖੋ ਮੇਰੀ ਗੁੜੀਆ ਦੇ ਕੰਮ। ਮੈਂ ਸਬਜ਼ੀ ਕੱਟ ਲਈ। ਮੈਂ ਤੇ ਇੱਕ ਆਲੂ ਮੰਗਾਇਆ ਸੀ, ਕਿੰਨੇ ਚੱਕ ਕੇ ਲਿਆਈ ਦੇਖ। ਜੇ ਨਹੀਂ ਲਿਆਂਦੀ ਕਹਿਣਾ ਨਹੀਂ ਮੰਨਦੀ ਹੈ, ਜੇ ਲਿਆਈ ਐਨੇ ਹੀ ਲੈ ਕੇ ਆਈ ਦੇਖ। ਫਿਰ ਲੰਗਰ ਲਾਣਾ।
ਸਵੇਰੇ ਰੋਜ਼ ਸੋਚੀਦਾ ਵੀ ਚਲੋ ਜਲਦੀ ਕੰਮ ਕਰਕੇ ਤੇ ਕੋਈ ਨਾ ਕੋਈ ਪੇਟੀ ਵਾਲੇ ਕੱਪੜਿਆਂ ਨੂੰ ਧੁੱਪ ਲਵਾਉਂਦੇ ਹਾਂ ਜਾਂ ਕੋਈ ਹੋਰ ਕੰਮ ਕਰਦੇ ਹਾਂ, ਪਰ ਮਨ ਨਹੀਂ ਕਰਦਾ, ਧੁੱਪ ਬਹੁਤ ਤੇਜ਼ ਲੱਗਦੀ ਹੈ।
ਨਹੀਂ ਛੱਡਦੇ। ਬਸ। ਛੋਟੀ ਜਿਹੀ ਕਲਿੱਪ ਬਣਾਈ, ਛੋਟੀ ਜਿਹੀ ਕਲਿੱਪ ਬਣਾਈ ਆ।
ਬਸ।
ਰੁਕ ਜਾ। ਲਓ ਜੀ, ਸ਼ਾਮ ਦਾ ਟਾਈਮ, ਆਪਾਂ ਲਾ ਲਈ ਮਸ਼ੀਨ। ਕੋਈ ਸਬਜ਼ੀ ਬਣਾ ਲੈਂਦੇ ਹਾਂ, ਦਿਨ 'ਚ ਧੁੱਪ ਬੜੀ ਜ਼ਿਆਦਾ ਹੋ ਜਾਂਦੀ ਹੈ। ਮੈਂ ਧੋ ਲੈਂਦੀ ਹਾਂ। ਲਓ ਜੀ, ਕੜਾਹੀ ਹੋ ਗਈ ਆਪਣੀ ਗਰਮ ਤੇ ਆਪਾਂ ਪਾਉਂਦੇ ਵਿੱਚ ਤੇਲ ਇਹਦੇ। ਇਹ ਮਸਾਲਾ ਆਪਾਂ ਨੇ ਕੁੱਟ ਲਿਆ ਇਹਦੇ 'ਚ।
ਲਓ ਜੀ, ਲੂਣ ਮਿਰਚ ਲਾ ਕੇ ਆਪਾਂ ਬੈਂਗਣ ਭਰਦੇ ਹਾਂ ਤੇ ਲਾਨੇ ਤੜਕਾ ਸਬਜ਼ੀ ਨੂੰ। ਭਰ ਲਈਏ ਆਪਾਂ ਬੈਂਗਣ।
ਦਸ ਦਸ ਕਿੱਲੋ ਮਾਲ ਵੇਚ ਕੇ ਜਾਂਦੇ ਨੇ ਤਿੰਨ ਟਾਈਮ ਸਿੱਧੇ ਤੇਜ਼ੀ ਵੇਚਦੀ।
ਹੂੰ ਹੂੰ
ਉਹ ਤਾਂ ਬਿਲਕੁਲ ਤੈਨੂੰ ਪਤਾ ਪੱਕਾ ਹੀ ਹੈ। ਮਾਲਕ ਨੇ ਘਰ ਦੇ ਵੇਚਦੇ ਬੰਦੇ ਪੱਕਾ ਹੀ ਸਾਰਿਆਂ ਨੂੰ ਕਿਉਂਕਿ ਬਾਕੀ ਫਰੂਟ ਦੇ ਪੰਛੀ ਦੇ ਵਿੱਚ ਤਾਰ ਦੇ ਹੁੰਦੇ ਨੇ।
ਹਾਂ ਹਾਂ ਹਾਂ।
ਸਾਡੇ ਸਾਹਮਣੇ ਵੇਚ ਕੇ ਜਾਂਦੇ ਨੇ ਸਿੱਧਾ ਹੀ ਤਾਂ ਕਰਕੇ।
ਇਹ ਥੋੜੇ ਜਿਹੇ ਬੇਈਮਾਨ ਕਰਨਾ ਚਾਹੀਦਾ ਉਹਨਾਂ ਨੂੰ, ਹੱਥ ਬੰਦੇ ਹਾਂ, ਇਹਦਾ ਮਾਲ
ਉਹੀ ਨਹੀਂ, ਮੈਂ ਸਾਰਿਆਂ ਵਾਂਗੂ ਤਾਂ ਕਰਕੇ। ਨਾਲੇ ਇਹ ਨਹੀਂ ਕਿ ਉਹਦਾ ਰੇਟ ਰੇਟ ਹੀ ਪੱਚੀ ਤੀਹ ਰੁਪਏ ਪੱਕਾ ਹਿਸਾਬ ਲਾ ਲੈ, ਹਜ਼ਾਰ ਰੁਪਏ ਰੇਟ ਰੇਟ ਮੰਨਦਾ ਪੱਚੀ ਹਜ਼ਾਰ ਰੁਪਏ ਲੇਬਰ ਹੈ।
ਹਾਂ। ਕਾਕੀ ਟੀ ਵੀ ਕੌਣ ਵੇਖਦਾ ਪਿਆ? ਪ੍ਰਭੂ, ਆਪਾਂ ਬਾਬੇ ਦੀਪ ਸਿੰਘ ਸਾਹਿਬ ਨੂੰ ਮੰਨਦੇ, ਸ਼ਹੀਦਾਂ ਸਿੰਘਾਂ ਨੂੰ ਮੰਨਦੇ, ਬਾਣੀ ਪੜ੍ਹਦੇ ਨੇ। ਤੂੰ ਕਾਹਨੂੰ ਮੰਨਣੀ ਹੈ? ਨਾਟਕ ਵਾਲਿਆਂ ਨੂੰ। ਉਹ ਬੁੱਧੀ ਨਹੀਂ ਮੰਨਣੀ ਵੀ ਉਹ ਕਿੰਨੇ ਵਾਰਾਂ ਦੀ ਛੱਡੀ ਹੈ।
ਉਹ ਕਹਿੰਦੇ ਕਿੱਦਾਂ।
ਹਾਂ, ਉਹਨੂੰ ਕਹਿੰਦਾ ਫੁੱਲ ਨਾ ਰਾਤ ਨੂੰ ਤੂੰ ਬਾਣੀ ਖਤਮ ਨਹੀਂ ਰਾਤ ਨੂੰ ਸਾਹਿਬ ਨੂੰ ਇਸੇ ਕਰਕੇ ਰੋਟੀ ਖਾਣੀ ਨਹੀਂ।
ਉਹ ਗੱਲ ਖਾਂਦਾ ਹੀ ਨਹੀਂ, ਭਾਵੇਂ ਸਾਰੀ ਰਾਤ ਦਾ ਰੋਟੀ ਖਵਾਓ।
ਜਦੋਂ ਟੈਂਟ ਨਾ ਫਿਰ ਬਾਈ ਅੱਧਾ ਟੱਕ ਲਾ ਕੇ ਕੀ ਕਰਨਾ ਨਾ।
ਲਓ ਜੀ, ਸਬਜ਼ੀ ਆਪਾਂ ਰੱਖਤੀ ਬਣਨ ਲਈ, ਆਟਾ ਗੁੰਨਤਾ ਤੇ ਬੱਚੇ ਆ ਗਏ ਟਿਊਸ਼ਨ ਤੋਂ, ਟੀਵੀ ਦੇਖ ਰਹੇ ਨੇ, ਉਹ ਪੜ੍ਹ ਰਹੀ ਅੰਦਰ ਕਿਰਨ। ਤੇ ਆਪਾਂ ਲਾਈ ਕੋਲ ਮਸ਼ੀਨ ਰਾਤ ਨੂੰ। ਸਵੇਰੇ ਦਾ ਕੰਮ ਕਰਦੇ ਧੁੱਪ ਚੜ੍ਹ ਜਾਂਦੀ ਹੈ, ਕੱਪੜੇ ਧੋਣ ਨੂੰ ਮਨ ਨਹੀਂ ਕਰਦਾ। ਤੇ ਆਪਾਂ ਹੁਣ ਮਸ਼ੀਨ ਲਾ ਲਈ ਹੈ, ਧੋ ਲੈਂਦੇ ਹਾਂ।